ਮੈਂ ਉਹੀ ਕਹਿ ਰਿਹਾ, ਰੋਡ ਤੇ ਆ ਗਏ ਬਹੁਤ ਚੰਗੇ ਚੰਗੇ ਘਰਾਂ ਦੇ ਸੌ ਸੌ ਕਿੱਲੇ ਵਾਲੇ ਆ। ਪਿੱਛੇ ਭਾਈ ਸਾਹਿਬ ਸਾਨੂੰ ਮਿਲੇਗੇ ਤੇ ਉਹ ਕਹਿੰਦੇ ਕਿ ਸਾਡੇ ਪੰਜਾਹ ਕਿੱਲੇ ਆ ਤੇ ਪੰਜਾਹ ਦੇ ਪੰਜਾਹ ਪਾਣੀ ਦੇ ਵਿੱਚ ਆ। ਬਹੁਤ ਔਖਾ। ਪਰਮਾਤਮਾ ਕਿਰਪਾ ਕਰੇ ਇਹਨਾਂ ਤੇ। ਇਹਨਾਂ ਦਾ ਮੈਨੂੰ ਲੱਗਦਾ ਕਿ ਸਰਵਾਈਵ ਕਰਨਾ ਘੱਟੋ ਘੱਟ ਵੀ ਵੀਹ ਪੱਚੀ ਸਾਲ ਬਹੁਤ ਪਿੱਛੇ ਚਲੇ ਗਏ।
ਤੇ ਨਿਆਣਿਆਂ ਇਹਨਾਂ ਨੂੰ ਛੇ ਰਾਤਾਂ ਹੋ ਗਈਆਂ ਜੀ, ਆ ਸੱਤਵੀਂ ਰਾਤ ਆਉਣ ਡਈ ਆ।
ਕਿੰਨੇ ਦਿਨ ਹੋ ਗਏ ਸੁੱਤੇ ਨਹੀਂ ਹੈਗੇ? ਬਿਨਾਂ ਸੁੱਤਿਆਂ?
ਹਾਂ।
ਅੱਛਾ।
ਬਗੈਰ ਸੁੱਤਿਆਂ ਨਿਆਣੇ ਬਿਮਾਰ ਹੁੰਦੇ ਜਾਂਦੇ ਸਗੋਂ ਨੀਂਦਰੇ ਨਾਲ।
ਸੁੱਤੇ ਕਾਤੇ ਨਹੀਂ ਛੇ ਦਿਨ ਤੋਂ?
ਓਏ।
ਘਰੋਂ ਬੇਘਰ ਹੋ ਗਏ ਲੋਕ, ਸੜਕਾਂ ਤੇ ਰਹਿਣ ਨੂੰ ਮਜਬੂਰ। ਹੁਸ਼ਿਆਰਪੁਰ ਦੇ ਹਾਲਾਤ ਤੁਸੀਂ ਦੇਖ ਰਹੇ ਹੋ।
ਬਾਪੂ, ਕਿੰਨੇ ਦਿਨ ਹੋ ਗਏ ਇੱਥੇ ਬੈਠਿਆਂ ਨੂੰ?
ਇੱਥੇ ਛੇ ਸੱਤ ਦਿਨ ਹੋ ਗਏ ਆ ਜੀ।
ਅੱਛਾ।
ਹਾਂ।
ਘਰੋਂ ਬੇਘਰ ਹੋ ਗਏ?
ਹਮ, ਘਰੋਂ ਬੇਘਰ ਕੀ, ਇਸ ਤਰ੍ਹਾਂ ਹੀ ਬਾਹਰ ਡੰਗਰਾਂ ਭੁੱਖੇ ਮਰਨ ਡਏ ਆ, ਪੱਠੇ ਨਹੀਂ ਗੇ।
ਹਾਂ।
ਤੇ ਚਲੋ ਲ- ਰਾਸ਼ਨ ਪਾਣੀ ਤੇ ਕੋਈ ਗੁਰਦੁਆਰੇ ਵਾਲੇ ਲੈ ਆਉਂਦੇ, ਕੋਈ ਪਿੰਡਾਂ ਤੋਂ ਆ ਜਾਂਦਾ।
ਅੱਛਾ।
ਛਕ ਛਕਾ ਲਈਦਾ।
ਹਾਂ।
ਤੇ ਇਸ ਤਰ੍ਹਾਂ ਹੀ ਚੱਲਦਾ ਫਿਰਦਾ, ਕੋਈ ਡਾਕਟਰ ਆ ਜਾਂਦੇ ਆ, ਉਸ ਤਰ੍ਹਾਂ ਐਮਐਲਏ ਸਾਹਿਬ ਵੀ ਆਏ ਹੁਣ।
ਅੱਛਾ।
ਤੇ ਇਸ ਤਰ੍ਹਾਂ ਪਤਾ ਸੁਰ ਲੈਂਦੇ ਫਿਰਦੇ ਆ ਸਾਰੇ ਆਫਤ ਆਈ।
ਬਾਪੂ, ਕਿੰਨੀ ਜ਼ਮੀਨ ਸੀ ਆਪਣੀ?
ਜ਼ਮੀਨ ਆਪਣੀ ਜੀ ਹੈਗੀ ਪੰਦਰਾਂ ਕੁ ਕਿੱਲੇ, ਤਿੰਨ ਭਰਾ ਆ।
ਤੇ ਪੰਦਰਾਂ ਕਿੱਲੇ ਬਚ ਗਏ ਕਿ ਤਬਾਹ ਹੋ ਗਏ?
ਆਹ ਵੇਖੋ ਜੀ, ਆ ਸਭ ਡੁੱਬੇ ਹੀ ਆ। ਆਹ ਕਮਾਦ ਹੀ ਬਚਿਆ ਵਾ, ਇਹਦਾ ਵੀ ਕੀ ਅਜੇ ਭਰੋਸਾ ਵਾ।
ਅੱਛਾ।
ਆਹ ਸਭ ਝੋਨਾ ਸੀ, ਸਾਰਾ ਮਰ ਗਿਆ।
ਹਾਂ। ਅੱਛਾ।
ਹਾਂਜੀ, ਕੋਈ ਹਾਲ ਨਹੀਂਗਾ ਸਾਡਾ।
ਬਾਪੂ, ਇੰਨੇ ਹਾਲਾਤ ਮਾੜੇ ਪਹਿਲਾਂ ਕਦੀ ਦੇਖੇ?
ਬੜੀ ਯਾਰਾਂ ਇਹ ਤੋਂ ਦੋ ਸਾਲ ਪਹਿਲਾਂ ਇਹ ਆਇਆ, ਉਹ ਇਹਦੇ ਤੋਂ ਵੱਧ ਸੀ ਤੇ ਉਹਦੇ ਤੋਂ ਬਚੇ ਤੇ ਦੋ ਸਾਲ ਅਜੇ ਅ, ਪੈਰ ਨਹੀਂ ਸੰਭਲੇ ਸਾਡੇ, ਸੁਰਤ ਨਹੀਂ ਆਈ ਤੇ ਭੌਂਕੇ ਫੇਰ ਆ ਗਿਆ।
ਜੇ ਤੇਰੇ ਜਿਹੜਾ ਤੇਈ ਵਾਲਾ ਕਰਜ਼ਾ ਉੱਤਰ ਗਿਆ ਸੀ?
ਹਾਂ, ਕਰਜ਼ੇ ਕਿੱਥੋਂ ਉਤਰਨੇ, ਕਰਜ਼ੇ ਤੇ ਚੜ੍ਹਦੇ ਜਾਂਦੇ ਆ। ਕਰਜ਼ੇ ਨਾਲ ਤਾਂ ਗਰਕ ਕਰਤਾ ਸਾਨੂੰ, ਮਤਲਬ ਕਰਜ਼ੇ ਨੇ ਕਿਸੇ ਬੰਨੇ ਨਹੀਂ ਲੱਗਣ ਜੋਗੇ ਰਹਿ ਗਏ।
ਕਿੰਨੇ ਪਰਿਵਾਰ ਆ ਜਿਹੜੇ ਇਦਾਂ ਸੜਕਾਂ ਤੇ ਬੈਠੇ ਆ?
ਇਹ ਜੇ ਕੋਈ ਹਜ਼ਾਰਾਂ ਦੀ ਤਾਦਾਦ ਨਾਲ ਹੀ ਆ, ਇੱਕ ਥੋੜਾ ਵਾ ਵੀ ਮੈਂ ਇਕੱਲਾ।
ਅੱਛਾ, ਕਿਆ ਇਹ ਡੇਰੇ ਵਿੱਚ ਸੀਗੇ?
ਆ ਸਾਰੇ ਡੇਰੇ ਆ ਜੀ ਵਾਲੇ ਦੀਦੇ ਆ ਆ ਵੇਖੋ, ਇਹ ਸਾਰੇ ਡੇਰੇ ਆ, ਆ ਦਿਸਣ ਡਏ ਆ।
ਅੱਛਾ। ਅੱਛਾ।
ਆ ਰੁੱਖਾਂ ਦਾ ਕਰਕੇ ਕਈ ਲੱਭਦੇ ਨਹੀਂ ਡੇਰੇ।
ਹਾਂ।
ਸਭ ਡੇਰੇ ਹੀ ਆ ਇੱਧਰ।
ਆਪਣੇ ਜ- ਜੱਟ ਜੱਟ ਕਾਫੀ ਆ ਨਾ?
ਹਾਂ, ਜੱਟ।
ਜੱਟ ਜ਼ਿਮੀਂਦਾਰ ਕਾਫੀ ਆ।
ਹਾਂਜੀ, ਹਾਂਜੀ।
ਕਿੰਨੀ ਕੁ ਜ਼ਮੀਨ ਸੀ ਆਪਣੇ ਲੋਕਾਂ ਦੀ ਇੱਥੇ?
ਇਹ ਤੇ ਬੜੀ ਜ਼ਮੀਨ ਆ ਜੀ, ਇਹ ਤੇ ਇਹ ਤੇ ਤਿੰਨਾਂ ਪਿੰਡਾਂ ਦੀ ਜ਼ਮੀਨ ਆ, ਪੱਤਾ ਕੁੱਲਾ, ਗੰਧੂਵਾਲ, ਰੜਾ।
ਅੱਛਾ। ਹਾਂ।
ਤੇ
ਹੁਣ ਕਹਿੰਦੇ ਬੰਨ ਫੇਰ ਟੁੱਟ ਗਿਆ।
ਆਹ ਫੇਰ ਟੁੱਟ ਗਿਆ ਬੰਨ। ਉਹ ਬੰਨਣ ਦੇ ਪਰ ਬਚਦਾ ਨਹੀਂਗਾ, ਬੜਾ ਜ਼ੋਰ ਆ, ਪਾਣੀ ਦਾ ਵਹਾਅ ਜ਼ਿਆਦਾ ਵਾ।
ਬਹਾ ਜ਼ਿਆਦਾ ਆ।
ਹਾਂ, ਪਾਣੀ ਦਾ ਵਹਾਅ ਜ਼ਿਆਦਾ।
ਤੇ ਹੁਣ ਘਰਾਂ 'ਚ ਪਾਣੀ ਵੜ ਗਿਆ ਬਾਪੂ?
ਹਾਂਜੀ, ਅੰਦਰ ਹੀ ਵੇਖੋ ਜਾ ਕੇ, ਦੋ ਦੋ ਫੁੱਟ ਪਾਣੀ ਅੰਦਰ ਵੜਿਆ। ਸਮਾਨ ਜਿਹੜਾ ਵਾ ਉੱਤੇ ਰੱਖਿਆ ਇਹ ਲੈਂਟਰਾਂ ਦੇ ਉੱਤੇ, ਛ- ਛੱਤ ਤੇ।
ਅੱਛਾ।
ਹਾਂ, ਤੇ ਆ ਮ- ਮੰਜੀਆਂ ਚੁੱਕ ਕੇ ਆਪ ਇੱਥੇ ਆ ਗਏ ਆ।
ਉਹਦਾ ਸੜਕਾਂ ਤੇ?
ਹਾਂ, ਸੜਕਾਂ ਤੇ। ਬਹੁਤ ਮੰਦਾ ਹਾਲ ਆ ਸਾਡਾ।
ਬਾਪੂ, ਜ਼ਿੰਦਗੀ ਦਾ ਬੱਚਿਆਂ ਦੀ ਜ਼ਿੰਦਗੀ।
ਆਹ ਵੇਖ ਲਓ, ਬੱਚੇ ਵੀ ਵਿਚਾਰੇ ਵੱਜਦੇ ਫਿਰਦੇ।
ਬਹੁਤ ਮੰਦਾ।
ਰਾਸ਼ਨ ਪਾਣੀ ਮਿਲੀ ਜਾਂਦਾ ਟਾਈਮ ਸਿਰ?
ਰਾਸ਼ਨ ਪਾਣੀ ਤੇ ਚਲੋ ਜੋ ਕਰਮਾਂ 'ਚ ਮਿਲਣਾ ਹੀ ਆ ਤੁਹਾਡੇ ਪੈਰਾਂ ਪਿੱਛੇ। ਤੇ ਰਾਸ਼ਨ ਪਾਣੀ ਕਾਹਦਾ ਵਾ ਆ, ਅ, ਨਾ ਖਾਣ ਨਾ ਪੀਣ, ਉਹ ਕੀ ਆਂਦੇ ਹੁੰਦੇ ਆ, ਤੇ ਚਿੰਤਾ ਮਾਰੀ ਜਾਂਦੀ ਵੀ ਕਰਨਾ ਕੀ ਆ, ਕੀ ਕਰਾਂਗੇ, ਕਿੱਥੋਂ ਖਾਵਾਂਗੇ ਗਾਂਹ। ਹੁਣ ਤੇ ਚੱਲ ਹਾਂ, ਦੋ ਚਾਰ ਦਿਨ ਲੰਘ ਜਾਣਗੇ ਇਸ ਤਰ੍ਹਾਂ ਵੀ ਕੋਈ ਲੈ ਆਊ, ਕੋਈ ਦੇ ਜੂ, ਕੋਈ ਆਜੂ।
ਇਹ ਇਹ ਚਿੰਤਾ ਆ।
ਮੁੜ ਕੇ ਕਿਹਨੇ ਮੁੜ ਕੇ ਛੇਆਂ ਮਹੀਨਿਆਂ ਨੂੰ ਕਿਤੇ ਇਹ ਫਸਲ ਅ, ਸਾਲ ਨੂੰ ਆਉਣੀ ਆ ਤੇ ਉਹ ਕਿੱਥੇ ਜਾ ਕੇ ਲੇਖਾ ਹੋਣਾ, ਇੰਨਾ ਪਾੜਾ ਕਿੱਥੇ ਮਿਲਣਾ।
ਬਾਪੂ, ਇਹ ਚਿੰਤਾ ਆ ਨਾ ਕਿ ਦੋ ਦਿਨ ਤਾਂ ਲੰਘ।
ਚਿੰਤਾ
ਹੋਰ ਕਿੰਨੇ ਕੁ ਜਿਹੜੇ ਆਪਾਂ ਬਾਈ ਹੋਣੀ ਹੁਣ। ਬਾਈ ਜੀ, ਡੰਗਰਾਂ ਨੂੰ ਮਿਲੀ ਜਾਂਦਾ ਸਹੀ ਸਾਰਾ ਕੁਝ?
ਏਦਾਂ ਪਬਲਿਕ ਹੀ ਵੀਰ ਜੀ ਦੇ ਕੇ ਜਾਣ ਡਈ ਆ।
ਹਾਂ,
ਪਬਲਿਕ ਹੀ ਦੇ ਕੇ ਜਾਣ ਡਈ ਆ। ਕੋਈ ਤੂੜੀ ਲੈ ਆਂਦਾ, ਕੋਈ ਪੱਠੇ ਲੈ ਆਂਦਾ, ਕੋਈ
ਫਿਕਰ ਹੈ ਕਿਸੇ ਗੱਲ ਦਾ ਕਿ ਦੋ ਦਿਨ ਤਾਂ ਨਿਕਲ ਜਾਣਗੇ ਗਾਂਹ ਫਿਰ?
ਤੇ ਗਾਂ ਤੇ ਫਿਕਰ ਹੀ ਆ ਜੀ, ਫਿਕਰ ਹੀ ਆ ਗਾੜੀ ਤੇ ਵੀ ਇਹ ਦੋ ਦਿਨ ਲੰਘ ਗਏ, ਗਾੜੀ ਕੀ ਕਰਾਂਗੇ।
ਫਸਲ ਡੁੱਬ ਗਈ ਸਾਰੀ?
ਫਸਲ ਸਾਰੀ ਡੁੱਬੀ ਪਈ ਆ ਜੀ।
ਕਿੰਨੇ ਕਿੱਲੇ ਸੀਗੇ?
ਇਹ ਟੋਟਲ ਬਹੁਤ ਕਿੱਲਾ ਸੀਗਾ ਜਿਹੜਾ ਡੁੱਬਾ ਪਿਆ ਵਾ।
ਆਪਣੇ ਕਿੰਨੇ ਆਪਣੇ ਕਿੰਨੇ ਕਿੱਲੇ ਸੀਗੇ?
ਸਾਡੇ ਤੇ ਕੋਈ ਸਾਢੇ ਕੁ ਤਿੰਨ ਕਿੱਲੇ ਸੀਗੇ।
ਅੱਛਾ, ਆਪਣੇ ਸੀ ਜਾਂ ਠੇਕੇ ਤੇ?
ਹਾਂਜੀ, ਆਪਦੇ ਆਪਦੇ ਸੀਗੇ, ਆਪਦੇ ਨਹੀਂ, ਠੇਕੇ ਤੇ ਨਹੀਂ।
ਆਪਦੇ। ਠੇਕੇ ਤੇ ਜ਼ਮੀਨ ਤਾਂ ਨਹੀਂ ਲਈ? ਦੇਖ ਲੋਕ ਕਿੱਦਾਂ ਸੇਵਾ ਕਰਦੇ ਆ, ਆਈ ਜਾਂਦੇ ਆ ਨਾ,
ਇਹ ਸਭ ਲੋਕ ਪਬਲਿਕ ਸੇਵਾ ਕਰਨ ਡਈ ਆ।
ਪਬਲਿਕ ਸੇਵਾ ਕਰਨ ਲੱਗੀ ਆ।
ਹਾਂਜੀ
ਬਾਬਾ ਜੀ ਰੋਟੀ ਪ੍ਰਸ਼ਾਦਾ ਲੈ ਕੇ ਆਏ ਆ ਨਾ?
ਹਾਂਜੀ ਹਾਂਜੀ।
ਸੰਗਤ ਇਹ ਦੇ ਜਾਂਦੇ ਆ ਤੇ ਛਕ ਲੈਂਦਾ ਤੇ ਬਾ ਤੇ ਡੰਗਰਾਂ ਨੂੰ ਵੀ ਇਸ ਤਰ੍ਹਾਂ ਕੋ ਪੱਠੇ ਸੁੱਟ ਜਾਂਦਾ ਤੇ ਪਾ ਦੇਈਦੇ ਆ ਤੇ ਬੈਠੇ ਆ, ਕੀ ਕਰਨਾ ਵਾ।
ਅੱਛਾ ਜੀ, ਠੀਕ ਆ। ਹਾਂ, ਨਹੀਂ ਵੀਰੇ, ਧੰਨਵਾਦ ਵੀਰੇ, ਸ਼ੁਕਰੀਆ ਯਾਰ ਮੇਰਾ ਭਰਾ। ਖਾਲਸੇ ਦੀ ਸੇਵਾ ਬਾਈ ਜੀ ਇਹ ਇਹ ਕਿੰਨਾ ਵਧੀਆ ਆ। ਪੁੱਛਦੇ ਬਾਈ ਜੀ ਤੁਸੀਂ ਛਕਣਾ ਆ? ਕਿਆ ਸੇਵਾ ਦੇਖੋ, ਚੌਲ, ਰੋਟੀ, ਦਾਲ, ਦਹੀਂ ਸਭ ਕੁਝ ਮਿਲ ਰਿਹਾ। ਇਹ ਖਾਲਸੇ ਦੇ ਪੰਜਾਬ 'ਚ ਹੀ ਕੋਈ ਕੋਈ ਕਰ ਸਕਦਾ, ਹਰੇਕ ਥਾਂ ਨਹੀਂ। ਯੂਪੀ ਦੇ
ਕੋਈ ਥਾਂ ਨਹੀਂ ਗਾ ਜਿਹੜਾ ਐਸਾ ਹੋਊ।
ਯੂਪੀ ਦੇ ਵਿੱਚ ਹੜ੍ਹ ਆਉਂਦੇ, ਪੰਜਾਬੀ ਆਉਂਦੇ ਆ।
ਹਾਂਜੀ ਹਾਂਜੀ,
ਬਿਹਾਰ ਚ ਆਣੇ, ਪੰਜਾਬੀ ਜਾਂਦੇ ਆ।
ਪੰਜਾਬੀ ਜਾਣੇ,
ਪੰਜਾਬ ਨੂੰ ਅੱਜ ਮੁਸੀਬਤ ਝੱਲਣੀ ਪਈ ਆ, ਫਿਰ ਵੀ ਪੰਜਾਬ ਨਾਲ ਪੰਜਾਬ ਹੀ ਖੜਿਆ।
ਪੰਜਾਬ ਨਾਲ ਪੰਜਾਬ ਹੀ ਖੜਿਆ।
ਠੀਕ ਆ ਨਾ ਵੀਰ ਜੀ?
ਹਾਂਜੀ, ਨਾ ਜੀ ਨਾ।
ਹੋਰ ਤਾਂ ਨਹੀਂ ਕੋਈ ਖੜਿਆ?
ਨਹੀਂ ਜੀ, ਪੰਜਾਬੀਆਂ ਨਹੀਂ ਖੜਨਾ ਪੰਜਾਬੀਆਂ ਨਾਲ।
ਹੋਰ ਕੋਈ ਨਹੀਂ ਆਇਆ।
ਹੌਸਲਾ ਹੀ ਇਹਨਾਂ ਦਾ ਪੰਜਾਬੀਆਂ ਦਾ, ਹੋਰ ਇੰਨਾ ਹੌਸਲਾ ਹੀ ਨਹੀਂ ਕਿਸੇ ਦਾ।
ਸਹੀ ਗੱਲ ਆ ਜੀ,
ਇੰਨਾ ਡੁੱਬਾ ਪਿਆ ਤਾਂ ਵੀ ਹੱਸ ਹੱਸ ਗੱਲਾਂ ਕਰਨ ਡੇ ਸਾਰੇ।
ਕਿਆ
ਹੋਰ ਕੀ ਹੁੰਦਾ, ਨਹੀਂ ਤੇ ਸੜਕ ਤੇ ਬਹਿ ਕੇ ਰੋਈ ਜਾਣਾ ਸੀ।
ਸਹੀ ਗੱਲ ਆ ਜੀ। ਇਹ ਤੁਸੀਂ ਵੀ ਸੜਕ ਤੇ ਹੀ ਭਾਜੀ ਇੱਥੇ?
ਇਹੀ ਗੱਲ ਆ। ਹਾਂਜੀ, ਆਹ ਟਰਾਲੀ ਆਪਣੀ ਆ, ਆਪਣੇ ਤਾਏ ਦਾ ਲੜਕਾ ਸੀ ਆ ਵੀ।
ਅੱਛਾ ਜੀ, ਇਹ ਬੱਚਾ ਕਿੰਨੇ ਸਾਲ ਦਾ ਹੈ ਜੀ?
ਆਪ ਇਹ ਦਸ ਕੁ ਮਹੀਨੇ ਦਾ ਹੈਗਾ ਜੀ।
ਭਾਜੀ, ਕਿਸ ਉਮਰ ਵਿੱਚ ਕੀ ਪੜਾਅ ਦੇਖਣੇ ਪੈ ਰਹੇ ਹਨਾ ਜ਼ਿੰਦਗੀ ਹਨਾ?
ਚਲੋ ਜੀ, ਜਿੱਦਾਂ ਵੀ ਆ ਕੁਦਰਤ ਨੂੰ ਜਿੱਦਾਂ ਚੰਗਾ ਲੱਗੇ ਉਦਾਂ ਹੀ ਆ ਜੀ।
ਅੱਛਾ ਜੀ, ਆਪਣੀ ਕਿੰਨੀ ਪੈਲੀ ਸੀ ਭਾਜੀ?
ਹੂੰ। ਸਾਡੇ ਕੋਲ ਆਪਣੀ ਤੇ ਬਾਰਾਂ ਕੁ ਕਿੱਲੇ ਸੀ, ਬਾਕੀ ਖੇਤੀ ਅਸੀਂ ਠੇਕੇ ਤੇ ਕਰਦੇ ਹਾਂ।
ਅੱਛਾ ਜੀ, ਕਿੰਨੀ?
ਬਾਈ ਕਿੱਲੇ ਸੀ, ਦਸ ਕਿੱਲੇ ਝੋਨਾ ਸੀ ਤੇ ਬਾਰਾਂ ਕਿੱਲੇ ਗੰਨਾ ਸੀ।
ਹਾਂ, ਉਹ ਠੀਕ ਆ ਕਿ ਨਹੀਂ ਭਾਜੀ?
ਨਹੀਂ ਜੀ, ਆ ਸਾਰਾ ਪਾਣੀ ਦਾ ਨਜ਼ਰ ਆਉਣ ਡਿਆ ਵਿੱਚ।
ਜਿਹੜਾ ਠੇਕਾ ਕਿੰਨਾ ਸੀਗਾ ਭਾਜੀ?
ਠੇਕਾ ਤੇ ਹੈ ਹੀ ਆ ਸਾਡੇ ਪੈਂਤੀ ਚਾਲੀ ਹਜ਼ਾਰ ਰੁਪਈਆ ਇੱਥੇ।
ਉਹ ਹੁਣ ਲੱਗਦਾ ਭਰਪਾਈ ਹੋ ਜਾਊਗੀ?
ਨਹੀਂ, ਉਹਦਾ ਕੀ ਹੋਣਾ ਜੇ, ਕੁਛ ਨਹੀਂ ਹੋਣਾ।
ਇਹ ਤਰਾਸਦੀ ਆ ਪੰਜਾਬ ਦੀ, ਇਹ ਹਾਲਾਤ ਆ ਪੰਜਾਬ ਦੇ।
ਹਾਂਜੀ।
ਆਪਣੀ ਜ਼ਮੀਨ ਤਾਂ ਖਤਮ ਹੋਈ ਹੋਈ ਹੈ, ਜਿਹੜੀ ਠੇਕੇ ਤੇ ਲਈ ਆ ਉਹ ਵੀ ਖਤਮ ਹੋ ਗਈ ਆ। ਕੌਣ ਪੁੱਛੂ, ਕੌਣ ਸਾਰ ਲਊ? ਭਾਜੀ, ਕੀ ਅਪੀਲ ਕਰਨਾ ਚਾਹੁੰਦੇ ਹੋ? ਕੀ ਸਾਡੇ ਚੈਨਲ ਥਰੂ ਕੀ ਚਾਹੁੰਦੇ ਹੋ?
ਅਪੀਲ ਨਹੀਂ ਵੀਰ ਜੀ, ਬੇਨਤੀ ਕਰ ਸਕਦੇ ਅਸੀਂ।
ਜੀ।
ਵੇਖੋ ਹੁਣ ਆਹ ਮੇਨ ਰੋਡ ਤੇ ਖੜੇ ਆ ਆਪਾਂ, ਇਹ ਸ਼੍ਰੀ ਹਰਗੋਬਿੰਦਪੁਰ ਤੋਂ ਟਾਂਡਾ ਰੋਡ ਆਏ।
ਹਾਂਜੀ। ਜੀ।
ਇਹਦੇ ਵਿੱਚ ਹੁਣ ਇੱਧਰਲੋਂ ਉੱਪਰਲੀ ਸਾਈਡ ਤੋਂ ਪਾਣੀ ਆਇਆ ਵਾ ਤੇ ਪਾਣੀ ਦਾ ਕੋਈ ਵਿਕਾਸ ਨਹੀਂ ਹੈਗਾ ਅਗਲੇ ਬੰਨੇ ਜਾਣ ਨੂੰ।
ਹਾਂਜੀ।
ਹੁਣ ਇੱਧਰ ਵੇਖੋ ਫਸਲਾਂ ਨਜ਼ਰ ਆਉਣ ਡੀਆਂ ਆ, ਇਸ ਸਾਲ ਪਾਣੀ ਪਾਣੀ ਸਾਰੀ ਜਗ੍ਹਾ ਤੇ, ਠੀਕ ਹੈ ਨਾ।
ਜੀ। ਬਿਲਕੁਲ। ਹਾਂ।
ਇਹਦਾ ਮੇਨ ਮਕਸਦ ਹੈਗਾ ਵੀ ਪਿੱਛੇ ਜਿਹੜਾ ਤਿੰਨ ਕਿਲੋਮੀਟਰ ਦਾ ਬੰਨ੍ਹ ਆ ਉਹ ਲਗਾਇਆ ਜਾਵੇ ਤੇ ਜਿਹੜੀਆਂ ਆਹ ਮੇਨ ਰੋਡ ਆ ਇਹਦੇ ਵਿੱਚ ਦੋ ਤਿੰਨ ਪੁਲ ਰੱਖੇ ਜਾਣ।
ਹਾਂ।
ਕਿਉਂ ਜੇ ਪਿੱਛੋਂ ਪਾਣੀ ਆਉਂਦਾ ਵੀ ਆ ਤੇ ਸਿੱਧੇ ਦਾ ਸਿੱਧਾ ਹੀ ਕ੍ਰਾਸ ਹੋ ਜੇ ਅਗਲੇ ਬੰਨੇ।
ਹਾਂਜੀ।
ਕਿਉਂ ਹੁਣ ਇੱਥੇ ਡਾਫ ਲੱਗ ਕੇ ਪਾਣੀ ਜ਼ਿਆਦਾ ਆਇਆ, ਉੱਦਾਂ ਨਹੀਂ ਹੋਇਆ।
ਠੀਕ ਆ।
ਇਹ ਡਾਫ ਦਾ ਪਾਣੀ ਜ਼ਿਆਦਾ ਤਾਂ ਝੋਨੇ ਖਰਾਬ ਹੋ ਗਏ ਆ।
ਹਾਂ। ਹੁਣ ਕਹਿੰਦੇ ਬੰਨ ਵੀ ਟੁੱਟ ਗਿਆ ਹੁਣ।
ਬੰਨ ਜਿਹੜਾ ਬੰਨਿਆ ਸੀ ਮਾੜਾ ਮੋਟ ਉਹ ਟੁੱਟ ਗਿਆ, ਬਾਕੀ ਇਸੇ ਅੱਗੇ ਤੇ ਹੈਗਾ ਹੀ ਨਹੀਂ ਆ।
ਅੱਛਾ।
ਹਾਂਜੀ, ਉਹ ਤਿੰਨ ਕਿਲੋਮੀਟਰ ਦਾ ਬੰਨ ਬਾਜੇ ਨਾ, ਫੇਰ ਚਲੋ ਮਾੜਾ ਮੋਟ ਵੀ ਸੁਰੱਖਿਅਤ ਹੋ ਸਕਦੀ ਸਾਰੀ।
ਠੀਕ। ਹਾਂ। ਕਿੰਨੇ ਦਿਨ ਤੋਂ ਵੀਰੇ ਟਰਾਲੀਆਂ 'ਚ ਸੜਕ ਤੇ ਬੈਠੇ ਆ ਫਿਰ?
ਸਾਨੂੰ ਵੀਰ ਹੋਈ ਗਏ ਦਸ ਕੁ ਦਿਨ ਇੱਥੇ ਆਇਆਂ ਨੂੰ, ਤੇ ਪਹਿਲਾਂ ਦਸ ਕੁ ਦਿਨ।
ਅੱਛਾ। ਘਰਾਂ 'ਚ ਪਾਣੀ ਭਰ ਚੁੱਕਾ?
ਹਾਂਜੀ, ਪਾਣੀ ਤਾਂ ਹੀ ਆਏ ਸਾਰੇ।
ਕਿੰਨੇ ਕਿੰਨੇ ਫੁੱਟ ਘਰਾਂ 'ਚ ਪਾਣੀ ਆ?
ਨਹੀਂ, ਘਰਾਂ 'ਚ ਕਈਆਂ 'ਚ ਤੇ ਪਾਣੀ ਵੜ ਗਿਆ ਦੋ ਦੋ ਤਿੰਨ ਤਿੰਨ ਫੁੱਟ। ਘਰ ਵੇਖੋ ਮੰਡ ਦੇ ਏਰੀਏ ਦੇ ਹਿਸਾਬ ਨਾਲ ਨਾ ਸਾਰਿਆਂ ਨੇ ਜ਼ਮੀਨ ਤੋਂ ਕੋਈ ਚਾਰ ਪੰਜ ਫੁੱਟ ਉੱਚੇ ਹੀ ਬਣਾਏ ਆ ਵੀ ਪਾਣੀ ਦੇ ਖਤਰੇ ਕਰਕੇ, ਤੇ ਕਈਆਂ 'ਚ ਵੜ ਵੀ ਗਿਆ, ਕਈਆਂ ਹੁਣ ਸਾਡੇ ਨਹੀਂ ਪਾਣੀ ਅੰਦਰ ਵੜਿਆ ਤੇ ਚਾਰ ਚੁਫੇਰੇ ਸਾਰੇ ਪਾਣੀ ਆ।
ਹਾਂ। ਹਾਂ। ਜੀ। ਠੀਕ ਆ ਜੀ।
ਹਾਂਜੀ।
ਤਰਾਸਦੀ ਇਹ ਲੱਗਦੀ ਜਿਹੜੇ ਛੋਟੇ ਬੱਚੇ ਆ, ਇਹ ਗਰਮੀ 'ਚ ਰਹਿਣਾ ਬਹੁਤ ਔਖਾ ਇਹਨਾਂ ਲਈ ਹਨਾ, ਬਰਸਾਤ 'ਚ ਮੱਛਰ ਮੱਖੀ।
ਹਾਂਜੀ, ਬੜਾ ਗੇ ਇਹਦਾ ਘਰ ਹੁਣ ਐਸੀ ਜੀ ਰਹਿੰਦੇ ਸੀ ਤੇ ਇੱਥੇ ਹੁਣ ਇਹਨਾਂ ਨੂੰ ਪੱਖੀ ਝੱਲਣੀ ਪੈਂਦੀ ਆ।
ਹਾਂ। ਇਹ ਕਿੰਨੇ ਮਹੀਨੇ ਦਾ ਭਾਜੀ?
ਇਹ ਦਸ ਮਹੀਨੇ ਦਾ ਭਾਜੀ। ਹਾਂਜੀ।
ਇਹਦਾ ਇਹ ਲੇਖ ਹੋ ਜਾਣਾ ਕਿ ਹੜ੍ਹ ਆਏ ਸੀ ਪੱਚੀ ਦੇ ਵਿੱਚ ਹਨਾ, ਬੱਚੇ ਦੀ ਉਮਰ ਘਰੇ ਏਸੀਆਂ 'ਚ ਰਹਿਣਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਇਹ ਹਾਲਾਤ ਆ ਭਾਜੀ ਕੁਦਰਤ ਦੀ ਕਰੋਪੀ ਸਮਝ ਲਓ ਹਨਾ।
ਹਾਂਜੀ ਹਾਂਜੀ।
ਤੇ ਦੋਸਤੋ ਇਹ ਹਾਲਾਤ ਆ, ਕੋਈ ਦਸ ਸਾਲ ਦਸ ਮਹੀਨੇ ਦਾ ਬੱਚਾ, ਕੋਈ ਦੋ ਸਾਲ ਦਾ ਬੱਚਾ ਸੜਕਾਂ ਤੇ ਆ। ਇੱਕ ਭਾਜੀ ਕਿੰਨੇ ਕੁ ਪਰਿਵਾਰ ਆ, ਸੱਚ ਮੈਂ ਪੁ- ਪੁੱਛਣਾ ਭੁੱਲ ਗਿਆ।
ਪਰਿਵਾਰ ਵੇਖੋ ਜੀ, ਸਾਡੇ ਇੱਥੇ ਕੋਈ ਸੌ ਕੁ ਘਰ ਹੈਗਾ ਇਸ ਏਰੀਏ ਦੇ ਵਿੱਚ।
ਸੌ ਦਾ ਸੌ ਸੜਕ ਤੇ ਆ?
ਸੌ ਦਾ ਸੌ, ਉਹਦੇ ਵਿੱਚੋਂ ਅੱਧਾ ਇੱਥੇ ਆ ਤੇ ਬਾਕੀ ਆ ਉਹ ਆਪਣੇ ਭੇਟ ਪੱਤਨ ਵਾਲੇ ਬੰਨੇ ਜਿਹੜਾ ਵੱਡਾ ਬੰਨ ਆ ਰਜੋਈ ਲਾਗੇ ਢਾਏ, ਉਧਰ ਢਾਏ ਤੇ ਵੀ ਆ ਕਾਫੀ ਬੰਦੇ।
ਹਾਂ। ਸਾਰੇ ਹੁਣ ਸੜਕਾਂ ਇੱਥੇ ਟਰਾਲੀਆਂ 'ਚ ਰਹਿ ਰਹੇ ਆ।
ਹਾਂਜੀ, ਟਰਾਲੀਆਂ ਤੇ ਅੱਧੇ ਕੁ ਟਰਾਲੀਆਂ 'ਚ ਰਹਿੰਦੇ ਆ ਤੇ ਕੁਛ ਉਧਰ ਜਿਹੜੇ ਪਰਲੀ ਸਾਈਡ ਵਾਲੇ ਸੀ ਉਧਰ ਢਾਈ ਤੇ ਚਲ ਗਏ, ਜਿਹੜਾ ਜਿਹਨੂੰ ਲਾਗੇ ਪਈ ਉੱਚੀ ਜਗ੍ਹਾ, ਜਿੱਦਾਂ ਸਾਨੂੰ ਇੱਧਰ ਜਗ੍ਹਾ ਉੱਚੀ ਲਾਗੇ ਪੈਂਦੀ, ਅਸੀਂ ਇੱਧਰ, ਜਿਹੜੇ ਉਧਰ ਢਾਈ ਦੇ ਨੇੜੇ ਆ ਉਹ ਢਾਈ ਤੇ ਚਲ ਗਏ ਆ।
ਹਾਂ। ਹੂੰ। ਹੂੰ। ਹੂੰ।
ਹਾਂਜੀ।
ਇਹ ਹਾਲਾਤ ਆ ਪਸ਼ੂਆਂ ਦਾ ਬਹੁਤ ਔਖਾ ਹੈ ਨਾ।
ਪਸ਼ੂਆਂ ਦਾ ਵੇਖੋ ਔਖਾ ਹੀ ਆ ਜੀ।
ਔਖਾ ਹੈ ਨਾ।
ਹੁਣ ਵੇਖੋ ਡੰਗਰਾਂ ਨੂੰ ਤੇ ਹਰਿਆ ਚਾਰਾ ਵੀ ਪਾ ਦਈਏ ਤੇ ਤਾਂ ਵੀ ਖੁਸ਼ ਹੋ ਕੇ ਕਈ ਵਾਰ ਨਹੀਂ ਖਾਂਦੇ।
ਹਾਂ।
ਹੁਣ ਤੇ ਸੁੱਕੀ ਤੂੜੀ ਪਾਉਣੀ ਪੈਣ ਡਈ, ਹੁਣ ਇਹਨਾਂ ਕਿੱਥੋਂ ਖਾਣੀ ਆ।
ਨਾਲ ਚੋਕਰ ਚੱਕਰ ਪਾ ਕੇ ਚਲੋ ਮਾੜਾ ਮੋਟਾ ਖਾਂਦੇ ਆ।
ਖਾਂਦੀ ਜਾਂਦੇ ਨਾ।
ਹਾਂਜੀ, ਸਾਡੀ ਤੇ ਇਹੋ ਹੀ ਬੇਨਤੀ ਆ ਵੀ ਸਾਨੂੰ ਮੰਨ ਲਓ ਵੀ ਕਈ ਹੁਣ ਸਮਾਜ ਸੇਵੀ ਆਉਂਦੇ ਆ ਲੰਗਰ ਲੈ ਕੇ, ਬਸ ਇਹੀ ਕੁਛ ਆ, ਹੋਰ ਨਾ ਕੋਈ ਕੁਝ ਵੀ ਰਾਸ਼ਨ ਲੈ ਕੇ ਆਵੇ।
ਇਹ ਦੋ ਹਾਂ
ਜਿਹੜੀ ਸਾਡੀ ਮੇਨ ਪ੍ਰੋਬਲਮ ਆ ਨਾ ਬੰਨ ਦੀ, ਉਹ ਬੰਨ ਬਣਾਉਣ।
ਹਾਂ ਅੱਛਾ।
ਹਾਂਜੀ, ਬੰਨ ਦੀ ਬੇਨਤੀ ਆ, ਬੰਨ ਬਣਾ ਦੇਣ। ਫੇਰ ਜਿਹੜਾ ਬਾਰ-ਬਾਰ ਮੰਨ ਲਓ ਹੁਣ ਤੇਈ ਦੇ ਵਿੱਚ ਇੰਨਾ ਨੁਕਸਾਨ ਹੋਇਆ, ਫੇਰ ਚਲੋ ਹੁਣ ਜੇ ਚਾਰ ਪੰਜ ਸਾਲ ਬਾਅਦ ਆ ਜਾਂਦਾ ਫੇਰ ਵੀ ਚਲੋ ਚੱਲ ਜਾਂਦਾ ਆ, ਹਨਾ।
ਹੂੰ ਚੱਲ ਦੋ ਸਾਲ ਜਿਹਦਾ ਬਾਪੂ ਹੁਣੀ ਕਹਿੰਦੇ ਕਿ ਸਾਨੂੰ ਤੇਈ ਦਾ ਕਰਜ਼ਾ ਭੁੱਲਿਆ ਨਹੀਂ, ਉਹ ਰਹਿੰਦਾ।
ਜ਼ਿਮੀਂਦਾਰ ਦਾ ਚਲੋ ਸਰਕਲ ਨਹੀਂ ਭੁੱਲਿਆ, ਫੇਰ ਥੋੜਾ ਲੇਟ ਆ ਜੇ, ਫਿਰ ਚਲੋ ਬੰਦੇ ਦਾ ਥੋੜਾ ਸਰਕਲ ਸਹੀ ਹੋ ਜਾਂਦਾ।
ਹਾਂ,
ਹੁਣ ਤੇਈ ਵਾਲੇ ਅਜੇ ਪਾੜੇ ਨਹੀਂ ਮਿਟੇ ਤੇ ਹੁਣ ਆਹ ਪੱਚੀ 'ਚ ਫੇਰ ਆ ਗਿਆ ਤੇ ਔਖਾ ਹੋ ਗਿਆ ਨਾ ਐਤਕੀ।
ਕਰਜ਼ਾ ਲਿਆ ਸੀ ਤੇਈ ਚ ਭਾਜੀ?
ਵੇਖੋ ਜੀ, ਜ਼ਿਮੀਂਦਾਰ ਚੱਲਦਾ ਹੀ ਕਰਜ਼ੇ ਤੇ ਆ। ਐਵੇਂ ਕੋਈ ਕਹਿ ਦੇ ਵੀ ਲੱਖ ਮੇਰੇ ਸਿਰ ਕਰਜ਼ਾ ਨਹੀਂ ਹੈਗਾ, ਜ਼ਿਮੀਂਦਾਰ ਹੈ ਹੀ ਕਰਜ਼ੇ ਤੇ ਆ। ਹਰ ਬੰਦੇ ਦੀ ਲਿਮਟ ਬਣੀ ਆ, ਸਾਰਿਆਂ ਹੀ ਕਰਜ਼ਾ ਚੁੱਕਿਆ ਆ।
ਇਹ ਤੁਹਾਡਾ ਕਰਜ਼ਾ ਤੇਈ ਵਾਲਾ ਬਚਿਆ ਆ?
ਸਾਡਾ ਤੇਈ ਵਾਲਾ ਵੀ ਚੋ ਲੱਥਾ ਆ, ਹੁਣ ਫੇਰ ਚੜ ਜਾਣਾ ਵਾ। ਚਲੋ ਜੱਟ ਕਰਜ਼ੇ ਤੋਂ ਨਹੀਂ ਡਰਦਾ, ਬਾਕੀ ਆ ਜਿਹੜਾ ਫਸਲ ਆ ਨਾ ਇਹ ਨਾ ਮਰੇ।
ਹਾਂ, ਇਹ ਨਾ।
ਜ਼ਿਮੀਂਦਾਰ ਦਾ ਹੁਣ ਮੰਨ ਲਓ ਜ਼ਿਮੀਂਦਾਰ ਨੇ ਟਰੈਕਟਰ ਲੈਣਾ, ਉਹਨੇ ਵੀ ਕਿਸ਼ਤਾਂ ਤੇ ਲੈਣਾ, ਠੀਕ ਹੈ ਜੀ।
ਹਾਂ, ਬਿਲਕੁਲ ਬਿਲਕੁਲ।
ਹੋਰ ਵੀ ਉਹਨੇ ਜੇ ਵਿਆਹ ਵੀ ਕਰਨਾ ਕਈ, ਹੁਣ ਜ਼ਿਮੀਂਦਾਰੇ ਚੋਂ ਬਚਦਾ ਕੀ ਆ? ਫਸਲਾਂ ਤੁਹਾਨੂੰ ਦੱਸਤਾ ਚਾਲੀ ਪੰਜਾਹ ਹਜ਼ਾਰ ਠੇਕਾ ਪੈਂਤੀ, ਤੇ ਵਿੱਚ ਹੁਣ ਇੰਨੀ ਰੇਹ ਪਾ ਲਓ, ਖਾਦਾਂ, ਸਪਰੇਆਂ, ਖਰਚਾ ਬਹੁਤ ਔਖਾ ਕੰਮ ਵੀ, ਮਹਿੰਗਾ ਥੋੜਾ ਪੈਂਦਾ ਕੰਮ।
ਪੰਜਾਹ ਹਜ਼ਾਰ ਨੂੰ ਕਿੱਲਾ ਪੈ ਜਾਂਦਾ।
ਫੇਰ ਵੀ ਜ਼ਿਮੀਂਦਾਰ ਹਾਰਦਾ ਨਹੀਂ ਆ, ਚਲੋ ਇਹ ਸੋਚ ਲੈਂਦਾ ਆ ਐਤਕੀ ਮੰਡੀ ਖੜੀ ਥੋੜਾ ਹੀ ਰਿਚ ਛੁੱਟ ਗਏ, ਕਹਿੰਦਾ ਚੱਲ ਕੋਈ ਨਹੀਂ ਅਗਲੀ ਵਾਰ ਸਹੀ, ਵੀ ਅਗਲੀ ਵਾਰ ਵੀ ਲੱਥ ਜਾਣਗੇ।
ਹੂੰ ਬਿਲਕੁਲ ਜੀ।
ਹਾਂਜੀ, ਮੇਨ ਇਹੀ ਬੇਨਤੀ ਆ ਵੀ ਬੰਨ ਬਾਜੇ, ਫੇਰ ਚਲੋ ਆੜੀ ਮੁਸ਼ਕਲ ਇੰਨੀ ਆਉਂਦੀ ਜਿਹੜੀ ਨਾ ਆਉਣ।
ਦੋਸਤੋ, ਇਹ ਵੀ ਕੀ ਮਦਦ ਚਾਹੀਦੀ ਆ?
ਮਦਦ ਜੀ ਸਾਨੂੰ ਇੱਕ ਤੇ ਚਾਹੀਦਾ ਵਾ ਖਰਚਾ ਪੱਠਾ, ਸਾਡੇ ਕੋਲ ਹੈ ਨੀਗਾ ਕੋਈ ਵੀ, ਮਤਲਬ ਇਹ ਨਗਦੀ ਕੋਈ ਥੋੜ੍ਹੀ ਬਹੁਤੀ ਸਾਨੂੰ ਮਿਲੇ ਸਹੂਲਤ, ਕੋਈ ਤੇਲ ਸਾਬਣ ਆਪਦਾ ਕੋਰਾ ਪਰਾ, ਕੋਈ ਲੀੜੇ ਧੋਣੇ, ਕਿਸੇ ਨਹਾਉਣਾ ਕਈ।
ਹੂੰ ਹੂੰ ਹਾਂ, ਹੁਣ ਸਮਾਨ ਕੀ ਮਿਲਦਾ ਪਿਆ ਇੱਥੇ?
ਇੱਥੇ ਰਾਸ਼ਨ ਪਾਣੀ ਖਾਣ ਵਾਲਾ, ਰੋਟੀ ਪਾਣੀ
ਉਹੀ ਮਿਲਦਾ ਪਿਆ।
ਉਹੀ ਮਿਲਦਾ, ਬਿਸਕੁਟ ਆ ਜਾਂਦੇ ਆ ਉਰਾ ਪਰਾ, ਤੇ ਬਾਕੀ ਜਿਹੜੀਆਂ
ਇਹ ਬੱਚਿਆਂ ਦੇ ਤਾਂ ਬਹੁਤ ਔਖਾ, ਸੌਣਾ ਵੀ ਬਹੁਤ ਔਖਾ ਇੱਥੇ।
ਬਹੁਤ ਔਖਾ। ਵੇਖੋ ਜੀ, ਅੱਜ ਮੱਛਰ ਲੜਦਾ ਵਾ ਤੇ ਮੱਛਰ ਦੇ ਨਾਲ ਨਿਆਣੇ ਤੜਫਦੇ ਰਾਤ ਨੂੰ, ਤੇ ਕੀ ਕਰਨਾ ਵਾ, ਆਪ ਵੀ ਬਹਿ ਰਹੀਦਾ ਉੱਠ ਕੇ ਤੇ ਨਿਆਣਿਆਂ ਨੂੰ।
ਕਿੰਨੇ ਦਿਨ ਹੋ ਗਏ ਸੁੱਤੇ ਨਹੀਂ ਹੈਗੇ?
ਇਹਨਾਂ ਨੂੰ ਛੇ ਰਾਤਾਂ ਹੋ ਗਈਆਂ ਜੀ, ਆ ਸੱਤਵੀਂ ਰਾਤ ਆਉਣ ਡਈ ਆ।
ਅੱਛਾ, ਬਿਨਾਂ ਸੁੱਤਿਆਂ?
ਹਾਂ, ਬਗੈਰ ਸੁੱਤਿਆਂ ਨਿਆਣੇ ਬਿਮਾਰ ਹੁੰਦੇ ਜਾਂਦੇ ਸਗੋਂ ਨੀਂਦਰੇ ਨਾਲ।
ਅੱਛਾ, ਸੁੱਤੇ ਕਾਹਤੇ ਨਹੀਂ ਛੇ ਦਿਨ ਤੋਂ?
ਉਹ ਮੱਛਰ ਖਾਈ ਜਾਂਦਾ ਵੜ ਵੜ ਕੇ, ਥਾਂ ਹੋ ਜਾ ਵਾ, ਕੋ ਬਹਿਣ ਵਾਲੀ ਖੜੋਣ ਵਾਲੀ, ਉਤੋਂ ਬਾਰਿਸ਼ ਹੋਈ ਜਾਂਦੀ ਆ, ਲੀੜੇ ਵੀ ਗਿੱਲੇ ਆ। ਆ ਸਾਰੇ ਵੇਖੋ ਭਿੱਜੇ ਲੀੜੇ ਸਾਡੇ, ਸਾਰਾ ਸਮਾਨ ਭਿੱਜਾ ਤੇ ਮਤਲਬ ਸਾਰੇ ਭਿੱਜੇ ਆ, ਮੰਜੇ ਵੀ ਭਿੱਜੇ ਆ ਹਰ ਇੱਕ।
ਦੋਸਤੋ, ਇਹ ਹਾਲਾਤ ਆ ਪੰਜਾਬ ਦੇ। ਇਹ ਗੱਲਾਂ ਸੁਣ ਕੇ ਨਾ ਮਨ ਭਾਵੁਕ ਹੁੰਦਾ ਕਿ ਕਿਵੇਂ ਇਹ ਲੋਕ ਕਿਵੇਂ ਰਹਿੰਦੇ ਆ, ਜਿਹੜੇ ਬੰਦੇ ਛੇ ਛੇ ਦਿਨ ਤੋਂ ਸੁੱਤੇ ਨਹੀਂ ਹੈਗੇ। ਚਲੋ ਦੋਸਤੋ, ਅੱਗੇ ਜਾ ਕੇ ਦੇਖਦੇ ਹਾਂ।
ਕੀ ਹਾਲ ਆ ਭਾਜੀ?
ਠੀਕ ਹੈ ਭਾਜੀ। ਮੈਂ ਕਿਹਾ ਬਹੁਤ ਔਖਾ ਭਾਜੀ, ਇੱਥੇ ਹੜ੍ਹ ਪੀੜਤ ਬੰਦਿਆਂ ਦਾ ਬੜਾ ਔਖਾ। ਮੈਨੂੰ ਲੱਗਦਾ ਨਹੀਂ ਕਿ ਇਹ ਪੰਦਰਾਂ ਵੀਹ ਸਾਲ ਤੱਕ ਸਰਵਾਈਵ ਕਰ ਪਾਣਗੇ। ਬਹੁਤ ਔਖਾ ਜਿੱਦਾਂ ਦੇ ਇਹਨਾਂ ਦੇ ਹਾਲਾਤ ਆ। ਬਹੁਤ ਚੰਗੇ ਚੰਗੇ ਘਰਾਂ ਦੇ ਵਿੱਚੋਂ ਉੱਠ ਕੇ ਆਣ ਕੇ ਮੈਂ ਉਹੀ ਕਹਿ ਰਿਹਾ, ਰੋਡ ਤੇ ਆ ਗਏ।
ਭਾਜੀ ਸੌ ਸੌ ਕਿੱਲੇ ਵਾਲੇ ਸੜਕਾਂ ਦੇ ਵਿੱਚ ਭਾਜੀ ਜ਼ਮੀਨ।
ਬਹੁਤ ਚੰਗੇ ਚੰਗੇ ਘਰਾਂ ਦੇ ਸੌ ਸੌ ਕਿੱਲੇ ਵਾਲੇ ਆ। ਪਿੱਛੇ ਭਾਈ ਸਾਹਿਬ ਸਾਨੂੰ ਮਿਲੇਗੇ ਤੇ ਉਹ ਕਹਿੰਦੇ ਕਿ ਸਾਡੇ ਪੰਜਾਹ ਕਿੱਲੇ ਆ ਤੇ ਪੰਜਾਹ ਦੇ ਪੰਜਾਹ ਪਾਣੀ ਦੇ ਵਿੱਚ ਆ। ਬਹੁਤ ਔਖਾ। ਪਰਮਾਤਮਾ ਕਿਰਪਾ ਕਰੇ ਇਹਨਾਂ ਤੇ। ਇਹਨਾਂ ਦਾ ਮੈਨੂੰ ਲੱਗਦਾ ਕਿ ਸਰਵਾਈਵ ਕਰਨਾ ਘੱਟੋ ਘੱਟ ਵੀ ਵੀਹ ਪੱਚੀ ਸਾਲ ਬਹੁਤ ਪਿੱਛੇ ਚਲੇ ਗਏ। ਇਹ ਸਰਕਾਰਾਂ ਨੂੰ ਔਰ ਖਾਸ ਕਰਕੇ ਸੰਸਥਾਵਾਂ ਨੂੰ ਵੀ ਨਾ, ਜੇ ਆ ਜੇ ਹੁਣ ਵੀ ਲੋੜ ਆ ਤੇ ਅਗਲੇ ਦੋ ਮਹੀਨਿਆਂ ਤੱਕ ਜਦੋਂ ਇਹ ਪਾਣੀ ਦਾ ਹੜ੍ਹ ਦਾ ਬਹਾਵ ਘਟ ਜਾਏ, ਇਹ ਲੋਕਾਂ ਦੀ ਸਾਰ ਲੈਣ ਦੀ ਲੋੜ ਆ। ਬਹੁਤ ਔਖਾ ਹੈ ਜੀ ਸਾਰੇ ਭਰਾਵਾਂ ਦਾ। ਭਰਾਵੋ,
ਮੈਂ ਬਾਪੂ ਆਹੀ ਗੱਲ ਕਰਦਾ, ਕਹਿੰਦਾ ਪੁੱਤ ਦੋ ਦਿਨ ਤਾਂ ਰੋਟੀ ਖਾ ਲਾਂਗੇ, ਤੇ ਮੁੜ ਕੇ ਜਦੋਂ ਜ਼ਮੀਨ ਫਿਰ ਕੀ ਕਰਾਂਗੇ?
ਖਾ ਲਾਂਗੇ ਬਿਲਕੁਲ ਭਾਜੀ, ਬਹੁਤ ਔਖਾ ਹੈ ਇਹਨਾਂ ਦਾ।
ਇੱਕ ਪੀੜ੍ਹੀ ਦੀ ਕਮਾਈ ਖਤਮ ਹੋ ਗਈ ਹੈ ਜੀ, ਇੱਕ ਇੱਕ
ਹਾਂਜੀ
ਖਤਮ ਹੋ ਗਿਆ ਜੀ, ਖਤਮ ਹੋ
ਪੀੜ੍ਹੀ ਦੀ ਕਮਾਈ ਖਤਮ ਹੋ ਗਈ ਹੈ। ਹੁਣ ਅਗਲੀ ਪੀੜ੍ਹੀ ਸਰਵਾਈਵ ਕਰੂਗੀ ਜੀ ਇਹਨੂੰ ਕਿੱਦਾਂ ਕਰੂਗੀ ਇਹ ਤੁਸੀਂ ਦੇਖੋ।
ਬਹੁਤ ਔਖਾ ਜੀ। ਆਹ ਦੇਖੋ, ਅੱਜ ਵੀ ਪਾਣੀ ਦੇ ਪਾਣੀ ਚੱਲ ਰਿਹਾ ਹੁਣ ਵੀ, ਹ- ਹਟਦਾ ਹੀ ਨਹੀਂ ਕਿਤੇ ਪਾਸਿਓਂ, ਹੈ ਨਾ।
ਜਿਹੜੀ ਪਿਛਲੀ ਪੀੜ੍ਹੀ ਨੇ ਕਮਾਇਆ ਸੀਗਾ।
ਭਾਜੀ, ਸੌ ਸੌ ਕਿੱਲੇ ਨਾਲ ਖਤਮ ਹੋ ਗਏ ਹਨਾ
ਖਤਮ ਖਤਮ ਹੋ ਗਿਆ। ਉਹ ਉਹ ਭੈਣਾਂ ਉੱਥੇ
ਖਤਮ ਹੋ ਗਏ,
ਭਾਜੀ।
ਬੈਠੀਆਂ ਆ,
ਘਰੇ ਆਉਣ ਵਾਲੀਆਂ ਫਸਲਾਂ ਹੈਗੀ ਭਾਜੀ ਪੰਜ ਕਿੱਲੇ।
ਕਿੰਨੇ ਆਪਣੀ ਜ਼ਮੀਨ ਆ ਜੀ? ਅੱਛਾ ਜੀ,
ਹਾਂਜੀ, ਉਹ ਸਾਰੇ ਮਰ ਗਏ ਭਾਜੀ।
ਉਹ ਭੈਣਾਂ ਉਹ ਵੀ ਕਹਿੰਦੇ ਕਹਿੰਦੇ ਸਾਡੇ ਦਸ ਬਾਰਾਂ ਕਿੱਲੇ ਆ ਤੇ ਉਹ ਵੀ ਉੱਥੇ ਹੀ ਆ।
ਝੋਨਾ ਲਾਇਆ ਕੋਈ, ਗੰਨਾ ਲਾਇਆ, ਉਹ ਵੀ ਮਰ ਗਿਆ ਭਾਜੀ ਆਪਣਾ।
ਅੱਛਾ ਜੀ।
ਹਾਂਜੀ ਹਾਂਜੀ। ਕਰਜ਼ਾ ਜਿਹੜਾ ਬੈਂਕ ਤੋਂ ਚੁੱਕਿਆ ਡੇਢ ਲੱਖ, ਦੋ ਲੱਖ, ਉਹ ਵੀ ਪੈ ਗਿਆ ਭਾਜੀ। ਉਹ ਫੇਰੇ ਮਾਰਦੇ ਘਰੇ ਤੇ ਕਿੱਥੋਂ ਦੇਈਏ ਪੈਸੇ?
ਕਿਹੜਾ ਪਿੰਡ ਆ ਭਾਜੀ ਆਪਣਾ?
ਇਹੋ ਰੜਾ ਭਾਜੀ।
ਕਿਹੜਾ ਪਿੰਡ ਆ? ਬਾਈ ਭਾਵੁਕ ਹੋ ਰਿਹਾ, ਕਹਿੰਦਾ ਕਰਜ਼ਾ ਲਿਆ ਆ, ਉਹਦਾ ਕੀ ਕਰ ਸਕਦੇ ਆ।
ਭਾਜੀ ਸਾਨੂੰ ਨਾ ਕਹਿਣਾ ਸੌਖਾ ਸਾਡੇ ਲਈ, ਔਰ ਇਹ ਭਰਾਵਾਂ ਦਾ ਦੁੱਖ ਦੇਖ ਵੀ ਨਹੀਂ ਹੁੰਦਾ, ਬਹੁਤ ਔਖਾ ਆ।
ਹਾਂ ਜੀ,
ਜੋ ਉਹਨਾਂ ਦੇ ਉਹਨਾਂ ਦੇ ਸ਼ਬਦ ਉਹਨਾਂ ਦੇ ਮੂੰਹੋਂ ਸੁਣ ਸੁਣ ਵੀ ਨਹੀਂ ਹੁੰਦੇ ਕਿ ਭਾਈ ਕੀ ਕਹਿ ਸਕਦੇ, ਕਿ ਥੋੜਾ ਸਮਾਂ ਪਾ ਕੇ ਹੈ।
ਹਾਂ ਜੀ, ਠੀਕ ਬਸ ਠੀਕ ਹੈ ਜੀ।
ਨਹੀਂ ਵੀਰੇ, ਕੋਈ ਚੱਕਰ ਨਹੀਂ ਹੈਗਾ।
ਲਵਾ ਦੇ, ਲਵਾ ਦੇ, ਟੈਨਸ਼ਨ ਲਵਾ ਦੇ।
ਵੀਰ ਥੋੜਾ ਭਾਵੁਕ ਹੋ ਗਿਆ, ਕਹਿੰਦਾ ਡੇਢ ਲੱਖ ਰੁਪਈਆ ਕਰਜ਼ਾ ਆ।
ਕਿੱਥੇ ਜਾਣਾ, ਕਿੱਥੇ ਕਰਨਾ?
ਮੇਰੀ ਬੇਨਤੀ ਆ ਵੀਰੇ, ਨੰਬਰ ਕੀ ਆ ਆਪਣਾ?
ਹਾਂਜੀ,
ਨੰਬਰ ਆਪਣਾ ਕੀ?
ਨੰਬਰ ਕੀ ਆ? ਕੋਈ ਐਨ ਆਰ ਆਈ ਵੀਰ ਮੇਰਾ ਵੀਰ ਇਹਨਾਂ ਦੀ ਹੈਲਪ ਕਰ ਦੇਵੇ।
ਪਝੱਤਰ ਸੱਤਰ ਸੱਤਰ ਪੰਦਰਾਂ ਤਿੰਨ ਇਕਵੰਜਾ।
ਪਝੱਤਰ ਦੋ। ਇਹ ਵੀਰ ਭਾਵੁਕ ਹੋ ਗਿਆ, ਕਹਿੰਦਾ ਡੇਢ ਲੱਖ ਰੁਪਈਆ ਕਰਜ਼ਾ ਲਿਆ ਸੀ ਜ਼ਮੀਨ ਤੇ ਲਾਉਣ ਵਾਸਤੇ, ਉਹ ਬੈਂਕ ਵਾਲੇ ਘਰੇ ਫੇਰਾ ਮਾਰਦੇ ਆ। ਇਹ ਲੋੜ ਆ ਇਹਨਾਂ ਇਹਨਾਂ ਲੋਕਾਂ ਲਈ ਖੜਨ ਦੀ ਲੋੜ ਆ ਮੇਰਾ ਵੀਰ। ਇਹ ਵੀਡੀਓ 'ਚ ਪਾਵਾਂਗੇ ਆਪਾਂ, ਪਰ ਇਮਾਨਦਾਰੀ ਹੈ, ਜਿੰਨੇ ਲੋੜ ਆ ਉਨੇ ਹੀ ਆਪਾਂ ਕਰਨੇ ਆ ਨਾ।
ਚੱਲ ਤੂੰ ਗੱਲ ਕਰ, ਮੈਂ ਡਰਾਈਵਰ ਨਾਲ ਬੰਦੋਬਸਤ ਕਰ ਲੂੰਗਾ।
ਇਹ ਇਹ ਹਾਲਾਤ ਆ ਪੰਜਾਬ ਦੇ, ਰੱਬ ਇਹੋ ਜਿਹੇ ਹਾਲਾਤ ਨਾ ਲੈ ਕੇ ਆਵੇ। ਤੇ ਘਰ ਵੀ ਪਾਣੀ ਕਿੰਨਾ ਕੁ ਚੜ ਗਿਆ ਭਾਜੀ?
ਪਾਣੀ ਬਹੁਤ ਜੀ, ਪਾਣੀ ਬਹੁਤ।
ਅੱਛਾ ਜੀ,
ਹਾਂਜੀ, ਮੇਰਾ ਨਾਮ ਅੰਗਰੇਜ਼ ਸਿੰਘ ਆ, ਅਸੀਂ ਰੜੇਮੰਡ ਦੇ ਰਹਿਣ ਵਾਲੇ ਆ।
ਅੱਛਾ ਜੀ, ਅੱਛਾ ਜੀ।
ਹਾਂਜੀ, ਪਾਣੀ ਤਕਰੀਬਨ ਬਹੁਤ ਜ਼ਿਆਦਾ, ਸੱਤ ਅੱਠ ਦਿਨ ਤੋਂ ਤੇ ਬਹੁਤ ਜ਼ਿਆਦਾ ਪਾਣੀ ਆ।
ਜ਼ਮੀਨ ਦਾ ਤਾਂ ਨਹੀਂ ਨੁਕਸਾਨ ਹੋਇਆ ਭਾਜੀ?
ਜ਼ਮੀਨਾਂ ਦਾ, ਫਸਲਾਂ ਦਾ ਬਹੁਤ ਹੋ ਗਿਆ ਆ। ਤੁਹਾਡੇ ਸਾਹਮਣੇ ਇੱਧਰ ਵੇਖੋ, ਝੋਨੇ ਸਭ ਗਲ ਗਏ।
ਪਾਣੀ ਪਾਣੀ ਭਰਿਆ ਪਿਆ।
ਪਾਣੀ ਪਾਣੀ ਜੀ, ਪਾਣੀ ਪਾਣੀ।
ਤੇ ਕਿੰਨੀ ਜ਼ਮੀਨ ਸੀ ਆਪਣੀ?
ਜ਼ਮੀਨ ਬਾਅਦ ਲਗਭਗ ਹੈ ਖਾਣ ਪੀਣ ਜੋਗੀ ਸਾਰਿਆਂ ਕੋਲ ਜਿੰਨੀ ਜਿੰਨੀ ਵੀ ਹੈਗੀ, ਕਿਸੇ ਕੋਲ ਚਾਰ ਕਿੱਲੇ, ਕਿਸੇ ਕੋਲ ਦੋ ਕਿੱਲੇ, ਕਿਸੇ ਕੋਲ ਤਿੰਨ ਕਿੱਲੇ, ਕਿਸੇ ਕੋਲ ਦਸ ਕਿੱਲੇ, ਕੋਈ ਵੱਡਾ ਲਾਟੀ ਵੀ ਆ ਪੰਜਾਹ ਕਿੱਲਿਆਂ ਵਾਲਾ ਵੀ, ਕੋਈ ਸੌ ਕਿੱਲੇ ਵਾਲਾ ਵੀ ਹੈਗਾ ਵਾ।
ਅੱਛਾ ਜੀ, ਅੱਛਾ।
ਹਾਂਜੀ ਹਾਂਜੀ, ਤੇ ਨੁਕਸਾਨ ਸਾਰਿਆਂ ਦਾ ਬਰਾਬਰ ਹੀ ਆ।
ਬਹੁਤ ਨੁ- ਨਹੀਂ ਨਹੀਂ, ਕੋਈ ਫਸਲ ਨਹੀਂ ਬਚੀ, ਘਰਾਂ 'ਚ ਵੀ ਪਾਣੀ ਆ ਗਏ ਆ।
ਫਸਲ ਤਾਂ ਬਚੀ ਨਹੀਂ ਬਾਪੂ? ਨਹੀਂ ਬਚੀ ਹੈ ਨਾ? ਹੁਣ ਹੁਣ ਡਰ ਹੈ ਕਿ ਹੋਰ ਬੰਨ ਨਾ ਟੁੱਟ ਜਵੇ?
ਅਜੇ ਵੀ ਬਹੁਤ ਹੈ ਜੀ ਇਸ ਟਾਈਮ, ਕਿਉਂ ਆਫਤ ਬਹੁਤ ਆਈ ਹੋਈ ਆ, ਇਸ ਕਰਕੇ ਬਹੁਤ ਅਜੇ ਵੀ ਖਤਰਾ ਬਹੁਤ ਆ ਵੀ ਪਾਣੀ ਹੋਰ ਵੀ ਵੱਧ ਸਕਦਾ।
ਦੋਸਤੋ, ਮੈਂ ਦੱਸਣਾ ਚਾਹੁੰਦਾ ਆ, ਹੁਸ਼ਿਆਰਪੁਰ ਡਿਸਟ੍ਰਿਕਟ ਦੇ ਰੜੇ ਪਿੰਡ ਤੋਂ ਅੱਗੇ ਹਰਗੋਬਿੰਦਪੁਰ ਵਾਲਾ ਪੁਲ ਪੈਂਦਾ, ਬਿਆਸ ਵਾਲਾ ਪੁਲ ਤੋਂ ਤਕਰੀਬਨ ਅੱਧਾ ਕਿਲੋਮੀਟਰ ਦੀ ਦੂਰੀ ਤੇ ਪਰਿਵਾਰ ਬੈਠੇ ਆ।
ਕੋਈ ਇੱਥੇ ਪ੍ਰਬੰਧ ਹੋਵੇ, ਕੋਈ ਲਾਈਟ ਦਾ ਪ੍ਰਬੰਧ ਹੋ ਜੇ, ਕੋਈ ਪੰਜਾਂ ਪੰਜਾਂ ਦਸਾਂ ਦਸਾਂ ਘਰ ਨੂੰ ਇੱਕ ਜਨਰੇਟਰ ਮਿਲ ਜੇ ਥੋੜ੍ਹੇ ਦਿਨਾਂ ਵਾਸਤੇ, ਤਾਂ ਕੋਈ ਪੱਖਾ ਲਾ ਲੂਗਾ, ਕੋਈ ਰਾਤ ਨੂੰ ਚਾਨਣ ਕਰ ਲੂਗਾ, ਚਾਹੇ ਕੋਈ ਬਾਥਰੂਮ ਕਿਸੇ। ਹੁਣ ਲੇਡੀ ਵੇਖੋ ਜੀ, ਬੰਦਾ ਤੇ ਅੱਗੇ ਪਿੱਛੇ ਚੱਲ ਜੂ, ਲੇਡੀਜ਼ ਵਾਸਤੇ ਬਹੁਤ ਔਖਾ ਰਾਤ ਨੂੰ ਤੇ ਵੇਖੋ ਬਹੁਤ ਜ਼ਿਆਦਾ ਹੀ ਆ। ਹੁਣ ਲੇਡੀਜ਼ ਕਿੱਥੇ ਜਾਊ? ਤੁਸੀਂ ਵੇਖੋ ਨਿਗਾਹ ਮਾਰ ਕੇ, ਦੂਰ ਤੀਕਰ ਪਾਣੀ ਭਰਿਆ, ਰੋਡ ਪੂਰਾ ਵਗ ਰਿਹਾ ਵਾ, ਰੋਡ ਪੂਰਾ ਵਗਦਾ, ਜਨਾਨੀ ਲੇਡੀਜ਼ ਕਿੱਥੇ ਵਿਚਾਰੀ ਬਾਥਰੂਮ ਜਾਊਗੀ?
ਭਾਜੀ, ਟਰਾਲੀਆਂ 'ਚ ਇੱਦਾਂ ਤੰਬੂ ਲਾ ਕੇ ਰਹਿ?
ਇੱਦਾਂ ਇੱਦਾਂ ਹੀ ਗੁਜ਼ਾਰਾ ਕਰ ਰਹੇ ਜੀ ਸਾਰੇ।
ਕਿੰਨੇ ਦਿਨ ਹੋ ਗਏ ਜੀ?
ਅੱਜ ਤਾਂ ਅੱਠ ਤੋਂ ਅੱਠ ਦਿਨ ਹੋ ਗਏ, ਸੱਤ ਤੋਂ ਅੱਠ ਦਿਨ।
ਕਿੰਨੇ ਦਿਨ ਹੋ ਗਏ ਸੁੱਤੇ ਨਹੀਂ ਹੈਗੇ?
ਅੱਜ ਘੱਟੋ ਘੱਟ ਚਾਰ ਤੋਂ ਪੰਜ ਦਿਨ ਇਦਾਂ ਹੀ ਆ ਜੀ, ਬਸ ਜਾ ਕੇ ਕੱਢੀ ਦੇ ਆ। ਰਾਤ ਰਾਤ ਨੂੰ ਘੰਟਾ ਦੋ ਘੰਟੇ ਨੀਂਦ ਆ ਜੇ, ਉਹ ਤੇ ਮਹਾਰਾਜ ਗੁਰੂ ਸ਼੍ਰੀ ਗੁਰੂ ਗੋਬਿੰਦ ਸਿੰਘ ਸੂਲਾਂ ਤੇ ਨੀਂਦ ਵੀ ਆ ਗਈ ਸੀਗੀ।
ਚੌਵੀ ਘੰਟੇ?
ਇਦਾਂ ਹੀ ਆ ਬਸ।
ਚਿਹਰੇ ਹਜੇ ਤੱਕ ਵੀ ਹੱਸਦੇ ਆ ਭਾਜੀ?
ਬਸ ਇਦਾਂ ਹੀ ਆ ਜੀ, ਹੱਸਦੇ ਹੀ ਰਹਿਣੇ ਆ ਜੀ। ਇਹ ਚੜ੍ਹਦੀ ਕਲਾ ਵਾਲੇ ਸਿੰਘ ਆ, ਹੱਸਦੇ ਹੀ ਰਹਿਣੇ ਆ ਜੋ ਮਰਜ਼ੀ ਹੋ ਜੇ।